ਓ ਜਿਸ ਨੇ ਚਮਕ ਡਿੱਠੀ ਦਿਲਬਰ ਦੀ, ਓ ਤੜਫ ਦੀਵਾਨਾ ਹੋਇਆ। ਜਿਸ ਨੇ ਚਮਕ ਡਿੱਠੀ ਦਿਲਬਰ ਦੀ, ਓ ਤੜਫ ਦੀਵਾਨਾ ਹੋਇਆ। ਰਾਤੀਂ ਨੀਂਦ ਆਰਾਮ ਨਾ ਉਸ ਨੂੰ, ਓ ਦਿਨ ਰਾਤ ਰਾਹਾਂ ਵਿੱਚ ਰੋਇਆ। ਦੀਨ ਮਜ਼ਹਬ ਤੇ ਹਸਤੀ ਛੱਡੀ, ਓ ਹੋ ਨਿਰਵੈਰ ਖਲੋਇਆ। ਲੱਭੂ ਸ਼ਾਹ ਜੀਹਦਾ ਹੋਇਆ, ਉਹਨੂੰ ਬਿਲਕੁਲ ਕਹੀਂ ਨਾ ਮੋਇਆ, ਉਹਨੂੰ ਬਿਲਕੁਲ ਸਮਝ ਨਾ ਮੋਇਆ। ਮਿਹਰਬਾਨ, ਇਸ ਦੁਨੀਆ ਤੇ ਹਰ ਇਨਸਾਨ ਨੇ ਜਨਮ ਲਿਆ ਤੇ ਉਹਨੂੰ ਰੱਬ ਦੀ ਬੰਦਗੀ ਤਾਂ ਆਪਣੇ ਯਾਰ ਨੂੰ ਰਾਜੀ ਕਰਨਾ ਚਾਹੀਦਾ। ਜੇ ਉਹ ਰਾਜੀ ਹੋ ਗਿਆ ਤਾਂ ਉਹਦਾ ਦੁਨੀਆ ਤੇ ਆਉਣਾ ਸਫਲ ਹੋ ਗਿਆ, ਕਿਉਂਕਿ ਇਹ ਦੁਨੀਆ ਚਾਰ ਦਿਹਾੜੇ ਮੇਲਾ ਚਲੋ ਚਲੀ ਦਾ, ਬਾਕੀ ਸਭ ਝੂਠ ਆ। ਇਹ ਸੱਚ ਆ ਵੀ ਇੱਥੋਂ ਇੱਕ ਦਿਨ ਇਹ ਦੁਨੀਆ ਫਾਨੀ ਛੱਡ ਕੇ ਜਾਣਾ। ਤਾਂ ਸ਼ਾਇਰ ਇਸ ਗੱਲ ਦੀ ਵੰਡ ਕਰਕੇ ਦੱਸਦਾ ਭਲਾ ਵੀ ਕਿਵੇਂ ਵੰਡ ਕਰਦਾ। ਕੋਈ ਅੱਜ ਪਰਦੇਸੀ ਹੋ ਚੱਲਿਆ, ਕਿਸੇ ਕੱਲ੍ਹ ਪਰਦੇਸੀ ਹੋ ਜਾਣਾ। ਕੋਈ ਅੱਜ ਪਰਦੇਸੀ ਹੋ ਚੱਲਿਆ, ਕਿਸੇ ਕੱਲ੍ਹ ਪਰਦੇਸੀ ਹੋ ਜਾਣਾ। ਕੋਈ ਮੁਖੜਾ ਅੱਜ, ਕੋਈ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਕੋਈ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਹੋ ਗਫਲਤ ਗਫਲਤ ਛੋੜ ਪਿਆਰੇ, ਕਰ ਨਾ ਮੇਰੀ ਮੇਰੀ ਤੂੰ। ਹਿਰਸਾਂ ਤਮਾਂ ਦਾ ਭਰਿਆ ਫਿਰਦਾ, ਕੀਤੀ ਤਮਾ ਬਥੇਰੀ ਤੂੰ। ਇਹ ਦੁਨੀਆ ਤੇ ਪਾਉਣ ਗਿਆ ਜੋਗੀ ਵਾਲੀ ਫੇਰੀ ਤੂੰ। ਇਹ ਦੁਨੀਆ ਤਿੰਨ ਚਾਰ ਦਿਹਾੜੇ, ਅੰਤ ਖਾਕ ਦੀ ਢੇਰੀ ਤੂੰ। ਆ ਚਰਖਾ ਤੇਰਾ ਰੰਗ ਰੰਗੀਲਾ, ਟੁੱਟ ਕੇ ਮਾਲ ਖਲੋ ਜਾਣਾ। ਆ ਚਰਖਾ ਤੇਰਾ ਰੰਗ ਰੰਗੀਲਾ, ਟੁੱਟ ਕੇ ਮਾਲ ਖਲੋ ਜਾਣਾ। ਕੋਈ ਅੱਜ ਪਰਦੇਸੀ, ਕੋਈ ਅੱਜ ਪਰਦੇਸੀ ਹੋ ਚੱਲਿਆ, ਕਿਸੇ ਕੱਲ੍ਹ ਪਰਦੇਸੀ ਹੋ ਜਾਣਾ। ਕੋਈ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਦੇਸ ਵਤਨ ਨਹੀਂ ਸੋਹਣਿਆ ਤੇਰਾ, ਜਿੱਥੇ ਦਿਲ ਲਗਾਇਆ ਤੂੰ। ਇਸ ਵਤਨ ਨੂੰ ਤੂੰ ਮੁੜ ਜਾਣਾ, ਜਿਹੜੇ ਵਤਨ ਤੋਂ ਆਇਆ ਤੂੰ। ਉਸ ਵਤਨ ਨੂੰ ਤੂੰ ਮੁੜ ਜਾਣਾ, ਜਿਹੜੇ ਵਤਨ ਤੋਂ ਆਇਆ ਤੂੰ। ਇਹ ਵਤਨ ਤੇ ਆ ਕੇ ਮੂਰਖਾ ਧੰਦਾ ਕੀ ਬਣਾਇਆ ਤੂੰ? ਜਿੱਥੇ ਤੇਰਾ ਅਸਲ ਟਿਕਾਣਾ, ਉਸ ਨੂੰ ਦਿਲੋਂ ਭੁਲਾਇਆ ਤੂੰ। ਜਿੱਥੇ ਤੇਰਾ ਅਸਲ ਟਿਕਾਣਾ, ਉਸ ਨੂੰ ਦਿਲੋਂ ਭੁਲਾਇਆ ਤੂੰ। ਮੌਤ ਨਗਾਰਾ ਸਿਰ ਤੇ ਵੱਜਣਾ, ਤੂੰ ਗੂੜ੍ਹੀ ਨੀਂਦੇ ਸੌਂ ਜਾਣਾ। ਹੋ ਮੌਤ ਨਗਾਰਾ ਸਿਰ ਤੇ ਵੱਜਣਾ, ਤੂੰ ਗੂੜ੍ਹੀ ਨੀਂਦੇ ਸੌਂ ਜਾਣਾ। ਕੋਈ ਅੱਜ ਪਰਦੇਸੀ, ਕੋਈ ਅੱਜ ਪਰਦੇਸੀ ਹੋ ਚੱਲਿਆ, ਕਿਸੇ ਕੱਲ੍ਹ ਪਰਦੇਸੀ ਹੋ ਜਾਣਾ। ਕੋਈ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਹੋ ਬਦੀਆਂ ਦੇ ਵਿੱਚ ਉਮਰ ਗੁਜ਼ਾਰੀ, ਕਰੀਆਂ ਨੇ ਬੁਰਿਆਈਆਂ ਤੂੰ। ਬਦੀਆਂ ਦੇ ਵਿੱਚ ਉਮਰ ਗੁਜ਼ਾਰੀ, ਕਰੀਆਂ ਨੇ ਬੁਰਿਆਈਆਂ ਤੂੰ। ਛੱਡ ਕੇ ਬਦੀਆਂ ਕਰ ਲੈ ਨੇਕੀ, ਕਰ ਕੁਛ ਅਕਲ ਦਾਨਾਈਆਂ ਤੂੰ। ਛੱਡ ਕੇ ਬਦੀਆਂ ਕਰ ਲੈ ਨੇਕੀ, ਕਰ ਕੁਛ ਅਕਲ ਦਾਨਾਈਆਂ ਤੂੰ। ਮਾਇਆ ਜੋੜੀ ਲੱਖ ਕਰੋੜੀ, ਕੁੱਲ ਨੂੰ ਲੀਕਾਂ ਲਾਈਆਂ ਤੂੰ। ਪੁਲ ਸਿਰਾਤ ਵੇ ਮੁਸ਼ਕਲ ਘਾਟੀ, ਕਰ ਲੈ ਨੇਕ ਕਮਾਈਆਂ ਤੂੰ। ਪੁਲ ਸਿਰਾਤ ਹੈ ਮੁਸ਼ਕਲ ਘਾਟੀ, ਕਰ ਲੈ ਨੇਕ ਕਮਾਈਆਂ ਤੂੰ। ਦੌਲਤ ਮਾਲ ਜਗੀਰਾਂ ਵਾਲੋ, ਹਰ ਇੱਕ ਹੱਥ ਨੂੰ ਧੋ ਜਾਣਾ। ਓ ਦੌਲਤ ਮਾਲ ਜਗੀਰਾਂ ਵਾਲੋ, ਹਰ ਇੱਕ ਹੱਥ ਨੂੰ ਧੋ ਜਾਣਾ। ਕੋਈ ਅੱਜ ਪਰਦੇਸੀ, ਕੋਈ ਅੱਜ ਪਰਦੇਸੀ ਹੋ ਚੱਲਿਆ, ਕਿਸੇ ਕੱਲ੍ਹ ਪਰਦੇਸੀ ਹੋ ਜਾਣਾ। ਕੋਈ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਹੋ ਜੇ ਲੱਖ ਬਰਸਾਂ ਰਹੇ ਹਯਾਤੀ, ਆਖਰ ਨੂੰ ਮਰ ਜਾਣਾ ਤੂੰ। ਜੇ ਲੱਖ ਬਰਸਾਂ ਰਹੇ ਹਯਾਤੀ, ਆਖਰ ਨੂੰ ਮਰ ਜਾਣਾ ਤੂੰ। ਇਸ ਵਤਨ ਦਾ ਕੂੜਾ ਦਾਅਵਾ, ਨਾ ਮੈਂ ਮੱਲ ਸਰਾਣਾ ਤੂੰ। ਹੋ ਇਸ ਵਤਨ ਦਾ ਕੂੜਾ ਦਾਅਵਾ, ਨਾ ਮੈਂ ਮੱਲ ਸਰਾਣਾ ਤੂੰ। ਛੱਡ ਦੇ ਖੁਦੀ ਤਕੱਬਰ ਬੰਦਿਆ, ਬਣ ਕੇ ਬੈਠ ਨਿਮਾਣਾ ਤੂੰ। ਹੋ ਛੱਡ ਦੇ ਖੁਦੀ ਤਕੱਬਰ ਬੰਦਿਆ, ਬਣ ਕੇ ਬੈਠ ਨਿਮਾਣਾ ਤੂੰ। ਓੜਕ ਦੁਨੀਆ ਫਾਨੀ ਛੱਡ ਕੇ ਧਰਤੀ ਵਿੱਚ ਸਮਾਣਾ ਤੂੰ। ਓੜਕ ਦੁਨੀਆ ਫਾਨੀ ਛੱਡ ਕੇ ਧਰਤੀ ਵਿੱਚ ਸਮਾਣਾ ਤੂੰ। ਯਾਰ ਮਿੱਤਰ ਤੇਰੇ ਸੰਗ ਨਹੀਂ ਜਾਣੇ, ਭਾਈਆਂ ਦਾ ਮਰ ਜਾਣਾ ਤੂੰ। ਯਾਰ ਮਿੱਤਰ ਤੇਰੇ ਸੰਗ ਨਹੀਂ ਜਾਣੇ, ਛੱਡ ਭਾਈਆਂ ਦਾ ਮੋਹ ਜਾਣਾ। ਯਾਰ ਮਿੱਤਰ ਤੇਰੇ ਸੰਗ ਨਹੀਂ ਜਾਣੇ, ਛੱਡ ਭਾਈਆਂ ਦਾ ਮੋਹ ਜਾਣਾ। ਕੋਈ ਅੱਜ ਪਰਦੇਸੀ, ਕੋਈ ਅੱਜ ਪਰਦੇਸੀ ਹੋ ਚੱਲਿਆ, ਕਿਸੇ ਕੱਲ੍ਹ ਪਰਦੇਸੀ ਹੋ ਜਾਣਾ। ਕੋਈ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਉਹ ਬਿਨਾਂ ਖੰਭਾਂ ਤੋਂ ਉੱਡਣ ਵਾਲਿਆ, ਨਾ ਕਰ ਐੜ ਪਸਾਰਾ ਤੂੰ। ਚੋਗ ਚੁਗਣ ਲਈ ਆਇਆ ਏਥੇ, ਬਹਿ ਗਿਆ ਪਾ ਖਿਲਾਰਾ ਤੂੰ। ਚੋਗ ਚੁਗਣ ਲਈ ਆਇਆ ਏਥੇ, ਬਹਿ ਗਿਆ ਪਾ ਖਿਲਾਰਾ ਤੂੰ। ਇਹ ਦੁਨੀਆ ਤੇ ਭੋਲੇ ਪੰਛੀਆ, ਕੋਈ ਦਿਨ ਦਾ ਚਮਕਾਰਾ ਤੂੰ। ਮਾਰ ਉਡਾਰੀ ਤੂੰ ਉੱਡ ਜਾਣਾ, ਛੱਡਣਾ ਦੇਸ ਪਿਆਰਾ ਤੂੰ। ਮਾਰ ਉਡਾਰੀ ਤੈਂ ਉੱਡ ਜਾਣਾ, ਛੱਡਣਾ ਦੇਸ਼ ਪਿਆਰਾ ਤੂੰ।
ਮੌਤ ਗਲੇਲਾ ਸਿਰ ਤੇ ਵੱਜਣਾ, ਤੂੰ ਗੂੜ੍ਹੀ ਨੀਂਦੇ ਸੌਂ ਜਾਣਾ। ਕੋਈ ਅੱਜ ਪਰਦੇਸੀ, ਕੋਈ ਅੱਜ ਪਰਦੇਸੀ ਹੋ ਚੱਲਿਆ, ਕਿਸੇ ਕੱਲ੍ਹ ਪਰਦੇਸੀ ਹੋ ਜਾਣਾ। ਕੋਈ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਹੋ ਤੇਰੇ ਵਰਗੇ ਲੱਖਾਂ ਹੋ ਕੇ ਤੁਰ ਗਏ ਮੱਲ ਜਗੀਰਾਂ ਨੂੰ। ਤੇਰੇ ਵਰਗੇ ਲੱਖਾਂ ਹੋ ਕੇ ਤੁਰ ਗਏ ਮੱਲ ਜਗੀਰਾਂ ਨੂੰ। ਆਖਰ ਵੇਲੇ ਪੈਣ ਸਭ ਤੁਰੇ ਗਲ ਵਿੱਚ ਪਾ ਕੇ ਲੀਰਾਂ ਨੂੰ। ਆਖਰ ਵੇਲੇ ਪੈਣ ਤੁਰੇ ਸਭ ਗਲ ਵਿੱਚ ਪਾ ਕੇ ਲੀਰਾਂ ਨੂੰ। ਕਿਹੜਾ ਏਥੇ ਮੋੜਨ ਵਾਲਾ ਡਾਢੇ ਦੀਆਂ ਤਕਦੀਰਾਂ ਨੂੰ? ਹੋ ਕਿਹੜਾ ਏਥੇ ਮੋੜਨ ਵਾਲਾ ਡਾਢੇ ਦੀਆਂ ਤਕਦੀਰਾਂ ਨੂੰ? ਵਾਰੋ ਵਾਰੀ ਸਭ ਤੁਰ ਜਾਣਾ ਪੀਰਾਂ ਅਤੇ ਵਜ਼ੀਰਾਂ ਨੇ। ਵਾਰੋ ਵਾਰੀ ਸਭ ਤੁਰ ਜਾਣਾ ਪੀਰਾਂ ਅਤੇ ਵਜ਼ੀਰਾਂ ਨੇ। ਉੱਠ ਕੇ ਦਰਸ਼ਨ ਨਾਮ ਧਿਆ ਲੈ, ਸਾਧ ਸੰਗਤ ਤੇਰੇ ਜੋ ਜਾਣਾ। ਉੱਠ ਕੇ ਦਰਸ਼ਨ ਨਾਮ ਧਿਆ ਲੈ, ਸਾਧ ਸੰਗਤ ਤੇਰੇ ਸੋ ਜਾਣਾ। ਕੋਈ ਅੱਜ ਪਰਦੇਸੀ, ਕੋਈ ਅੱਜ ਪਰਦੇਸੀ ਹੋ ਚੱਲਿਆ, ਕਿਸੇ ਕੱਲ੍ਹ ਪਰਦੇਸੀ ਹੋ ਜਾਣਾ। ਕਿਸੇ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਕੋਈ ਮੁਖੜਾ ਅੱਜ ਲਕੋ ਚੱਲਿਆ, ਕਿਸੇ ਮੁਖੜਾ ਕੱਲ੍ਹ ਲਕੋ ਜਾਣਾ। ਲਓ ਜੀ ਮਿਹਰਬਾਨ, ਸੂਫੀ ਸੌਂਗ ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਇਸ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।